ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। Grewal Agro Farming ਤੇ ਬਾਈ ਸਵਾਗਤ ਆ ਸਾਰਿਆਂ ਦਾ। ਅੱਜ ਆਪਾਂ ਬਾਈ ਅਮਿਤ ਢਾਂਡਾ ਜੀ ਨਾਲ, ਜਿਨ੍ਹਾਂ ਕੋਲੇ ਬੂਰੀ ਮੱਝ ਆ ਜਾਂ ਟਰੈਕਟਰ ਜੇਤੂ ਸਾਕਸ਼ੀ ਮੱਝ ਹੈ ਨਾ, ਤੁਸੀਂ ਪਸ਼ੂ ਦੇਖੇ ਹੀ ਆ ਬਾਈ ਦੇ, ਹੋਰ ਵੀ ਬਹੁਤ ਵੀਡੀਓਜ਼ ਇਹਨਾਂ ਦੀਆਂ ਆਪਣੀਆਂ ਵੀ ਆਉਂਦੀਆਂ ਰਹਿੰਦੀਆਂ। ਆਪਾਂ ਆਏ ਸੀ ਇਹਨਾਂ ਦੇ ਫਾਰਮ ਤੇ, ਤੇ ਅੱਜ ਬਾਈ ਨਾਲ, ਬਾਈ ਕੋਲੇ ਅਠਾਈ ਤੀਹ ਅਠਾਈ ਤੀਹ ਕਿਲੋ ਵਾਲੀਆਂ ਮੱਝਾਂ, ਆਪਾਂ ਫੀਡ ਫਾਰਮੂਲੇਸ਼ਨ ਪੁੱਛਦੇ ਹਾਂ ਵੀ ਇਹ ਕਿਵੇਂ ਜੇ ਚੱਲਦਾ ਸਿਸਟਮ ਤੇ ਪਸ਼ੂ ਨੂੰ ਕਿੰਨੀ ਕੁ ਕਿਵੇਂ ਪਾਉਣੀ ਚਾਹੀਦੀ ਆ। ਬਾਕੀ ਬਾਈ ਨਾਲ ਕਰਦੇ ਹਾਂ ਗੱਲਬਾਤ, ਬਣੇ ਰਹੋ। ਆਓ ਮਿਲਾਉਂਦੇ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪ੍ਰੋਫੈਸਰ ਸਾਹਿਬ, ਆਓ ਜੀ।
ਹੋਰ ਠੀਕ ਠਾਕ ਸਭ?
ਹਾਂਜੀ, ਬਹੁਤ ਵਧੀਆ।
ਢਾਂਡਾ ਸਾਹਿਬ, ਇੱਕ ਗੱਲ, ਇੱਕ ਚੀਜ਼ ਇਹ ਦੱਸੋ ਵੀ ਇੱਕ ਤਾਂ ਤੁਸੀਂ ਸਾਨੂੰ ਆਪਦਾ ਫੀਡ ਫਾਰਮੂਲਾ ਦੱਸੋ ਜਾਂ ਕਿਵੇਂ ਪਾਉਂਦੇ ਹੋ, ਪਾਉਣ ਦਾ ਢੰਗ ਹੈ ਨਾ, ਕਿਉਂਕਿ ਕਿਤੇ ਨਾ ਕਿਤੇ ਦੇਖੋ ਗੱਲ ਆ ਜਾਂਦੀ ਆ ਵੀ ਖਾ ਪੀ ਕੇ ਹੀ ਪਸ਼ੂ ਨੇ ਦੁੱਧ ਦੇਣਾ, ਪਰ ਇਦੋਂ ਪਹਿਲਾਂ ਇੱਕ ਗੱਲ ਇਹ ਵੀ ਆ ਵੀ ਦੁੱਧ ਨਸਲ ਨੇ ਦੇਣਾ, ਪਹਿਲਾਂ ਬਰੀਡ ਹੋਵੇ ਫਿਰ ਫੀਡ ਆਉਂਦੀ ਆ, ਹੈ ਨਾ।
ਠੀਕ ਹੈ ਜੀ। ਹਾਂਜੀ ਹਾਂਜੀ। ਹੂੰ ਹੂੰ। ਹਾਂਜੀ, ਬਿਲਕੁਲ।
ਤੇ ਹੁਣ ਤੁਸੀਂ ਤੁਹਾਡੇ ਕੋਲੇ ਬਰੀਡ ਤਾਂ ਹੈਗੀ ਆ, ਤਾਂ ਫੀਡ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦਿਓ ਵੀ ਕਿਹੋ ਜਿਹੀ ਬਰੀਡ ਵਾਲੀ ਮੱਝ, ਕਿੰਨੇ ਕੁ ਦੁੱਧ ਵਾਲੀਆਂ ਮੱਝਾਂ ਨੂੰ ਕਿੰਨਾ ਕੁ ਫੀਡ ਪੈਣੀ ਚਾਹੀਦੀ ਆ ਤੇ ਕਿਸ ਕੁਆਲਿਟੀ ਦੀ ਪੈਣੀ ਚਾਹੀਦੀ ਆ ਤੇ ਕਿਸ ਰੇਸ਼ੋ ਦੇ ਵਿੱਚ ਪੈਣੀ ਚਾਹੀਦੀ ਆ, ਇਹਦੇ ਬਾਰੇ ਤੁਸੀਂ ਜਾਣਕਾਰੀ ਦਿਓ ਵੀ ਆਪਦੇ ਫਾ ਆਪਦੇ ਫਾਰਮ 'ਤੇ ਤੁਸੀਂ ਕਿਹੜੀਆਂ ਚੀਜ਼ਾਂ 'ਤੇ ਕਿਵੇਂ ਅਪਲਾਈ ਕਰਦੇ ਹੋ।
ਹਾਂਜੀ ਹਾਂਜੀ। ठीक है जी। प्रोफेसर साहब, सबसे पहले भाई क्वांटिटी की बता दूं मैं आपने।
ਹੂੰ।
अपना फार्मूला नॉर्मल रूटीन का बताऊं, अपना है भाई दूध का आधा प्लस दो किलो।
ਠੀਕ ਹੈ।
मतलब अगर बीस किलो वाली भैंस है तो उसको बारह किलो फीड, दस किलो उसके दूध के नाम का और दो किलो उसकी बॉडी की समाई वास्ते मेंटेन हो गया।
ਹੂੰ। ਮੇਨਟੇਨ ਹੋ ਗਿਆ ਦੋ ਕਿਲੋ। ਹਾਂ।
ये तो हो गया जी रूटीन का फार्मूला।
ਓਕੇ।
और अगर आप भाई मिल्किंग के टाइम आ गए, उस टाइम तो जी आपने ही पता है, आपने मिल्किंग करवाई है, कोई खर्चे मर्चे गिनता नहीं, फिर तो जिस टाइम पशु ने जितना खाया खा सके उतना खवा दिया जी।
ਹੂੰ। ਹਾਂ, ਬਿਲਕੁਲ, ਉਹ ਤਾਂ ਫਿਰ ਉਹਦੀ ਕਪੈਸਿਟੀ ਚਲੀ ਜਾਂਦੀ ਆ ਵੀ ਜਿੰਨਾ।
हाँ, उसकी कैपेसिटी पे बात आ गई।
ਹਾਂ ਹਾਂ।
अब बात आ गई फीड में देना की है। एक तो आपा देवा जी बड़े में की खड़े
ਅੱਛਾ, ਇੱਕ ਚੀਜ਼ ਦੱਸਿਓ ਵੀ ਇਹ ਜਿਹੜੀ ਤੁਸੀਂ ਦੱਸ ਰਹੇ ਹੋ ਇਹ ਤਾਜ਼ਾ ਸੂਏ ਪਸ਼ੂ ਦੀ ਹੈਗੀ ਆ ਜਾਂ ਇਹ ਰੂਟੀਨ 'ਚ ਚੱਲਣ ਵਾਲੀ?
रूटीन की है जी, बिल्कुल रूटीन।
ਜੋ ਤਾਜ਼ਾ ਹੋਵੇ, ਗੱਭਣ ਤੋਕੜ ਹੋਵੇ, ਜੋ ਵੀ ਹੋਵੇ, ਸਭ ਨੂੰ ਉਹੀ ਇੱਕੋ ਹੀ ਪਊਗਾ।
हाँ हाँ जी हाँ जी।
ਠੀਕ ਹੈ ਜੀ।
वो थोड़ा सा क्वांटिटी घट बध कर दिया उनकी दूध के हिसाब से, बाकी फीड सेम है सबकी।
ਹਾਂ, ਉਹ ਹੋ ਜਾਂਦਾ ਬਿਲਕੁਲ ਜੀ।
जिस टाइम वो है भाई मिल्किंग वगैरह करानी है उस टाइम तो आप एक्स्ट्रा कुछ ऐड ऑन करते हैं उसमें।
ਠੀਕ ਹੈ ਜੀ, ਠੀਕ ਠੀਕ ਹੈ ਜੀ। ਤੇ ਹੁਣ ਤੁਸੀਂ ਦੱਸੋ ਵੀ ਇਹ ਕੀ ਕਿਵੇਂ ਕਿਹੜੀ ਫੀਡ ਪਾ ਰਹੇ ਹੋ ਤੁਸੀਂ, ਕਿਵੇਂ ਕਰ ਰਹੇ ਹੋ?
फीड जी बताऊं मेन बात क्या है भाई, फार्मूले सब आजकल कोई भी यूट्यूब वीडियो उठा के देख लो, सबके लगभग फार्मूले सेम मिलेंगे भी तीस परसेंट मक्की है।
ਪਤਾ ਪਤਾ ਕੀ ਆ, ਉਹ ਠੀਕ ਹੈ, ਫਾਰਮੂਲੇ ਸੇਮ ਸੇਮ ਵਾਂਗੂ ਹੀ ਹੁੰਦੇ ਆ, ਪਰ ਇੱਕ ਚੀਜ਼ ਹੈਗੀ ਆ ਵੀ ਇੱਕ ਜਿਹੜਾ ਓਨਰ ਆ, ਫਾਰਮ ਦਾ ਮਾਲਕ ਹੈਗਾ ਜੋ, ਕੁਛ ਤਾਂ ਉਹਦੇ ਆਪਦੇ ਤਜਰਬੇ ਹੋ ਜਾਂਦੇ ਆ, ਕੁਛ ਉਹਨੂੰ ਇਹ ਪਤਾ ਹੁੰਦਾ ਵੀ ਮੇਰੇ ਪਸ਼ੂ ਨੂੰ ਕਿਹੜੀ ਚੀਜ਼ ਸੂਟ ਕਰਦੀ ਆ, ਹੈ ਨਾ।
हाँ हाँ जी हाँ जी हाँ जी हाँ जी। बिल्कुल जी बिल्कुल।
ਕਈ ਵਾਰ ਪੈਸੇ ਦੀ ਵੀ ਗੱਲ ਆ ਜਾਂਦੀ ਆ ਵੀ ਆਪਾਂ ਕਿੰਨੇ ਕੁ ਮਹਿੰਗਾ ਸਸਤਾ ਚਾਰਾ ਪਾ ਦਾਣਾ ਪਾ ਸਕਦੇ ਹਾਂ।
हाँ जी हाँ जी हाँ जी।
ਤਾਂ ਉਸ ਚਲੋ ਉਹ ਆਪੋ ਆਪਣੀਆਂ ਗੱਲਾਂ, ਤਾਂ ਤੁਸੀਂ ਇਹ ਦੱਸੋ ਵੀ ਜੋ ਤੁਸੀਂ ਯੂਜ਼ ਕਰਦੇ ਹੋ ਕਿਵੇਂ ਕਰਦੇ ਹੋ ਤੇ ਕੀ ਰੇਟ ਪੈ ਜਾਂਦਾ?
प्रोफेसर साहब एक मेन चीज़ है वो बताऊँ था मैं अपने भी, फार्मूला सबका सेम है, चीज़ है उसमें कच्चा माल।
ਹੂੰ। ਓਕੇ।
भाई आपने किसी भी मिल तक फीड ले लिया, मक्की बीस रुपए किलो भी आ जाएगी और मक्की छब्बीस सताईस रुपए किलो भी आ जाएगी, कहने को मक्की है वो, अपने वही हिसाब कणक का है जी, वही बढ़ेगा, हर एक कोई अनाज का क्वालिटी के ऊपर डिपेंड करे जी रेट का।
ਹੂੰ। ਬਿਲਕੁਲ। ਹੂੰ। ਠੀਕ ਹੈ।
तो मेरी कोशिश है जी मैं छोटे फीड मिल से फीड तैयार करवा रहा हूँ अपने, उसमें एक तो अपने पास खड़ा हो लिया, एक सिर्फ अपने में ऐसा ही उसने फीड तैयार करी।
ਹੂੰ। ਓਕੇ।
अगर आप किसी कंपनी में किसी ने वो नहीं कहना चाहता, मतलब कोई कटाक्ष नहीं करना चाहता, लेकिन लेकिन जो व्यवहारिक बात है वो बताऊँ हूँ भाई, किसी आप बड़े मिल पे चले गए जिसकी प्रोडक्शन भाई दस हज़ार कट्टे महीने की है, तो वो आपको अपने हिसाब की फीड नहीं देगा।
ਹੂੰ। ਹੂੰ। ਠੀਕ।
वो उसका मतलब उसने तो लोट बनाना जी, एक हज़ार कट्टे का लोट निकाल दिया, उसमें सेम मतलब हज़ार कट्टे में सेम फार्मूला है।
ਹੂੰ। ਠੀਕ।
अपना जिस तरह कोई छोटा मिल है जी, उसमें अगर आपने दो कट्टे भी तैयार करवाने हैं, भाई एक भैंस मेरी मेथी नहीं खा रही तो उसकी फीड में मेथी हटवा के दो कट्टे अलग तैयार करवा लिए।
ਹੂੰ। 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 ਠੀਕ। ਹੂੰ।
कई भैंसें जी भाई सरसों की खल नहीं खाती तो उसकी फीड में से वो हटवा दिया।
ਹਾਂ।
तो ये चीज़ अपन ने पशु के ऊपर यूज़ करांगे भाई, पशु अपने साथ पास साल भर रहोगा, उसमें लगातार रूटीन में ट्रायल चले जाओ जी, भाई ये सरसों की खल ना मानना है, या भाई गेहूं के दलिए को ज़्यादा मान रही है, या चने को भाई ज़्यादा मान रही है, या खड़ को भाई अपने बड़ेवे को ज़्यादा मान रही है।
ਹੂੰ।
तो उस हिसाब से अपन ना फार्मूला इसी हिसाब से तैयार करवाओ भी सारे पशु अपने खुश होके खा ले।
ਠੀਕ ਹੈ ਜੀ। ਅਤੇ ਹੁਣ ਉਹਦੇ 'ਚ ਫਾਰਮੂਲੇ 'ਚ ਕੀ ਕੀ ਆ ਤੁਹਾਡੇ ਕੋਲ, ਕੀ ਕਰਦੇ?
फार्मूले वही है जी अपना, वैसे तीस किलो मक्की है, दस किलो उसमें कणक होगी, दस किलो सोयाबीन की डीओसी और दस किलो ये अपने चने और आठ किलो राइस पॉलिश और जी इसका गेहूं का थोड़ा चोकर और छिलका वो थोड़ा फलफी बनाने के लिए फीड को, और तो फिर रह गया उसकी मस्टर्ड डीओसी, सरसों की डीओसी, और जो मीठा सोडा है, टॉक्सिन बाइंडर है, वो तो रूटीन में अपन डलवावा है जी।
ਹਾਂ। ਓਕੇ। ਹਾਂ। ਹੂੰ। ਹਾਂ ਹਾਂ ਹਾਂ। ਜਾਂ ਸੀਰਾ ਵਗੈਰਾ ਕੁਛ ਇਹ?
सीरा लगवा दिया जी, सीरा अगर गर्मी की फीड है उसमें शक्कर डलवा दिया चार किलो, और अगर सर्दी की फीड है उसमें सीरा लगवा दें।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ ਗੱਲ। ਚਲੋ ਇਹ ਤਾਂ ਹੋ ਗਈ। ਅਤੇ ਹੁਣ ਇਹ ਤੁਸੀਂ ਜਾਣੀ ਬਣਵਾਉਂਦੇ ਹੋ, ਰੈਡੀਮੇਡ ਫੀਡ ਕੋਈ ਨਹੀਂ ਤੁਸੀਂ ਖਰੀਦਦੇ, ਚਾਹੇ ਗਊਆਂ ਨੇ ਚਾਹੇ ਮੱਝਾਂ ਨੇ?
नहीं अपनी ही बनवावा जी। हाँ जी, नहीं गौवा के लिए सैक की फीड चल रही है जी, पीछे आपने ये ली थी अभी ये महीना एक पहले गाय आई अपने पास, तो ये पीछे उसी फीड पे लगी हुई थी, तो फिर मैंने ले आगे चेंज नहीं करी, मैं कि दूध घटाओ बढ़ाओगी, कई बार इनका भाई थन थुना में भी दिक्कत आ जाए फीड चेंज करने की वजह से, क्योंकि रोमन डिस्टर्ब होने की वजह से दिक्कत आ जाए जी।
ਠੀਕ ਹੈ ਜੀ। ਅਤੇ ਅਤੇ ਇੱਕ ਚੀਜ਼ ਹੋਰ ਦੱਸੋ ਵੀ ਪੰਜਾਬ ਦੇ ਵਿੱਚ ਨਾ ਅਸੀਂ ਜਦੋਂ ਲੇਟੀ ਪਾਉਂਦੇ ਹਾਂ, ਦਲੀਆ ਪਾਉਂਦੇ ਹਾਂ, ਉਹ ਇਕੱਲਾ ਕਣਕ ਦਾ ਹੁੰਦਾ, ਅਤੇ ਹਰਿਆਣੇ ਦੇ ਵਿੱਚ ਜਾਂ ਹੁਣ ਤਾਂ ਚਲੋ ਪੰਜਾਬ ਦੇ ਬਹੁਤੇ ਲੋਕ ਹਰਿਆਣੇ ਨਾਲ ਸੰਬੰਧ ਜ਼ਿਆਦਾ ਹੋ ਗਿਆ ਹੈ ਨਾ, ਆਉਣੀ ਜਾਣੀ ਵੱਧ ਗਈ ਪਸ਼ੂਆਂ ਕਰਕੇ, ਤਾਂ ਇਹ ਹਰਿਆਣੇ 'ਚ ਇੱਕ ਚੀਜ਼ ਦੇਖੀ ਜਾਂਦੀ ਆ ਵੀ ਉਹਦੇ 'ਚ ਮੇਥੀ ਵੀ ਪਾਈ ਜਾਂਦੀ ਆ ਅਤੇ ਬਾਜਰਾ ਵੀ ਪਾ ਦਿੱਤਾ ਜਾਂਦਾ ਦਲੀਏ ਦੇ ਵਿੱਚ, ਤਾਂ ਇਸ ਚੀਜ਼ ਦੇ ਇਹਦਾ ਫਰਕ ਕਿੰਨਾ ਕੁ ਪੈਂਦਾ?
हम्म हम्म। हाँ जी। हाँ जी। हाँ जी। हाँ जी। हम्म हम्म हम्म। हाँ जी। फर्क तो जी वही बात है, पशु के मानने के ऊपर डिपेंड है। अब ये जो नई झोटी आई मैं बताऊं आपने, ये इसका कणक का दलिया, उसमें थोड़े से ये छोले और साथ में वड़ेवे,
ਹਾਂ।
ਠੀਕ।
ये उसमें मेथी नहीं डाल दे, मेथी डाली हुई खांदी नहीं दिया, तो उसमें गुड़ डाल दिया अंदर ही और सरसों की खल, ये सारा उसमें दलिए में मिक्स करके दूंगा इसको।
ਠੀਕ ਹੈ ਜੀ। ਹੂੰ। ਠੀਕ। ਅੱਛਾ, ਤੇ ਕਈ ਵਾਰੀ ਇਹ ਵੀ ਹੋ ਜਾਂਦਾ ਬਈ ਆਪਾਂ ਕਈ ਪਸ਼ੂ ਸਰ੍ਹੋਂ ਦੀ ਖਲ ਨਹੀਂ ਖਾਂਦੇ, ਪਰ ਆਪਾਂ ਕਹਿੰਦੇ ਆ ਵੀ ਧੱਕੇ ਨਾਲ ਖਾਵੇ, ਉਹ ਦੂਜਾ ਦਾਣਾ ਵੀ ਛੱਡ ਦਿੰਦਾ, ਫਿਰ ਉਹ ਸਰ੍ਹੋਂ ਦੀ ਖਲ ਬੰਦ ਕਰ ਦੇਣੀ ਚਾਹੀਦੀ ਉਸ ਨੂੰ ਜਾਂ ਕਿਵੇਂ ਖਵਾਉਣਾ ਚਾਹੀਦਾ ਫਿਰ?
हाँ जी। जे कोशिश मेरी एक तजुर्बा है जी, करके देखा था थोड़ा सा।
ਹਾਂ।
अगर कोई पशु सरसों का खड़ नहीं खावे ना, उसके एक दो दिन सरसों की खड़ मल दो नाक के ऊपर।
ਅੱਛਾ।
हाँ, उसमें उसकी स्मेल आदी हो जाएगा उस स्मेल की वो।
ਹੂੰ। ਠੀਕ।
उस तरीके से खाली तो खाली, बाकी धक्का करना तो फिर जी दूध घटाने वाली बात है। अगर दूध वही देगा पशु खुश होके खाओगा कोई भी चीज।
ਤੇ ਖਲ ਆ ਜਿਹੜੀ ਤੁਸੀਂ ਕਿਹਾ ਖਲ, ਇਹ ਖਲ ਜਿਹੜੀ ਆਪਾਂ ਸਰ੍ਹੋਂ ਦੀ ਖਲ ਭਿਉਂ ਦਿੰਦੇ ਆ ਭਿੱਜੀ ਹੋਈ, ਉਹ ਲਾਉਣੀ ਆ ਜਾਂ ਤੇਲ ਲਾ ਕੇ ਵੀ ਸਰਜੂ ਸਰ੍ਹੋਂ ਦਾ?
हाँ जी। नहीं, तेल ला लो, तेल में थोड़ी सी इतनी स्मेल नहीं होती जितनी खड़ में जा।
ਹਾਂ, ਖਲ ਜਦੋਂ ਭਿੱਜੀ ਹੋਈ ਖਲ ਦੇ ਵਿੱਚ ਜ਼ਿਆਦਾ ਹੁੰਦੀ ਆ।
हाँ जी।
ਤੇ ਚਲੋ ਜਾਣੀ ਮੁੱਕਦੀ ਗੱਲ ਇਹ ਆ ਵੀ ਇਹ ਤਾਂ ਪਹਿਲਾਂ ਹਰ ਬੰਦੇ ਨੂੰ ਆਪੋ ਆਪਣੇ ਪਸ਼ੂ 'ਤੇ ਤਜਰਬਾ ਕਰਨਾ ਪਊ ਵੀ ਉਹ ਕਿਹੜੀ ਚੀਜ਼ ਨੂੰ ਮੰਨਦਾ ਪਸ਼ੂ ਜਾਂ ਕਿਹੜੀ ਨੂੰ ਨਹੀਂ, ਹੈ ਨਾ।
हाँ जी बिल्कुल।
ਤੇ ਬਾਕੀ ਫੀਡ ਫਾਰਮੂਲੇ ਲਗਭਗ ਜਿਵੇਂ ਤੁਸੀਂ ਕਿਹਾ ਵੀ ਸੇਮ ਹੀ ਹੁੰਦੇ ਆ।
हाँ हाँ।
ਤੇ ਚਲੋ ਬਾਈ, ਜੇ ਸਾਰੇ ਜਾਣੇ ਇੰਨੀ ਕੁ ਮਿਹਨਤ ਕਰ ਲਓ, ਲੱਗ ਜੇ ਕੰਮ, ਹੈ ਨਾ, ਬਹੁਤਾ ਇੱਧਰ ਉੱਧਰ ਹੋਰ ਫਾਰਮੂਲਿਆਂ ਪਿੱਛੇ ਜਾਣ ਦੀ ਲੋੜ ਨਹੀਂ। ਆਪਣਾ ਪਸ਼ੂ ਕਿੰਨਾ ਕੁ ਕੰਫਰਟੇਬਲ ਆ ਕਿਹੜੀ ਚੀਜ਼ ਖਾ ਕੇ, ਮਸਲਾ ਤਾਂ ਉੱਥੇ ਆ, ਕਿਉਂਕਿ ਦੁੱਧ ਉਹਨੇ ਉਦੋਂ ਦੇਣਾ ਜਦੋਂ ਪਸ਼ੂ ਖੁਸ਼ ਆ ਤੇ ਰੱਜ ਕੇ ਖਾ ਰਿਹਾ, ਨਹੀਂ ਤਾਂ ਦਾਣਾ ਆਪਣੀਆਂ ਖੁਰਲੀਆਂ 'ਚ ਪਿਆ ਸੁੰਡੇ ਪੈ ਜਾਂਦੇ ਆ ਉਹਦੇ 'ਚ।
हाँ जी हाँ जी। दाने सबके करे जी, दाने तो ये अपने तो पांच सात कट्टे पड़े, लोगों के गोदाम भरे पड़े हैं जी। तो बात है डालने का तरीका और उसके अंदर आप डाल के रहे हैं वो उस चीज के ऊपर गल मुकदी है जी।
ਬਾਕੀ ਹਾਂ ਤੇ ਹਾਂ ਤੇ ਇੱਕ ਗੱਲ ਹੋਰ ਵੀ ਆ ਵੀਰ ਜੀ ਵੀ ਦੇਖੋ, ਉੱਥੇ ਹੀ ਗੱਲ ਜਿੱਥੋਂ ਸ਼ੁਰੂ ਹੋਈ ਸੀ ਵੀ ਦੁੱਧ ਤਾਂ ਨਸਲ ਨੇ ਕੱਢਣਾ, ਹੈ ਨਾ।
हाँ,
ਆਪਾਂ ਦਸ ਕਿੱਲੋ ਵਾਲੀ ਮੱਝ ਤੋਂ ਪੰਦਰਾਂ ਕਿੱਲੋ, ਸੋਲਾਂ ਕਿੱਲੋ ਦੁੱਧ ਨਹੀਂ ਲੈ ਸਕਦੇ, ਉਹ ਤਾਂ ਫਿਰ ਆਪਣਾ ਜੇਬ 'ਤੇ ਭਾਰ ਪਊ, ਆਪਾਂ ਪਾਈ ਜਾਵਾਂਗੇ ਪਰ ਉਹਨੇ ਉਨਾ ਰਿਜ਼ਲਟ ਨਹੀਂ ਦੇਣਾ।
नहीं ले सकते जी, कदे भी नहीं। हाँ, दूध में जी अस्सी परसेंट रोल ब्रीड का है, दस परसेंट फीड का है और दस परसेंट अपनी मैनेजमेंट का है।
ਲਓ ਬਾਈ, ਤੁਹਾਨੂੰ ਬਹੁਤ ਸੋਹਣੀਆਂ ਗੱਲਾਂ ਦੱਸੀਆਂ, ਬਹੁਤ ਬਰੀਕ ਗੱਲਾਂ ਦੱਸੀਆਂ, ਫੋਰਮੈਲਿਟੀ ਤੋਂ ਪਰੇ ਹੋ ਕੇ ਦੇਸੀ ਜੀਆਂ ਗਰਾਊਂਡ ਲੈਵਲ ਦੀਆਂ ਗੱਲਾਂ। ਤੇ ਬਾਈ ਧੰਨਵਾਦ ਆ ਤੁਹਾਡਾ। ਤੇ ਠੀਕ ਆ ਬਾਈ, ਤਾਂ ਜਿਹਨੂੰ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰਿਓ, ਨਹੀਂ ਬਾਈ ਛੱਡ ਦਿਓ, ਕੋਈ ਦਿੱਕਤ ਨਹੀਂ ਹੈ। ਤੇ ਆਪਣਾ ਕੰਮ ਸੀ ਵੀ ਬਾਈ ਨੂੰ ਮਿਲਾਉਣਾ ਤੇ ਦਿਖਾਉਣਾ ਕਾਰੋਬਾਰ। ਠੀਕ ਆ ਬਾਈ, ਧੰਨਵਾਦ।
ठीक है जी, धन्यवाद।